ਸਰਬ ਜਿਹੜਾ ਪਿਛਲੇ ਦਿਨੀ ਕਾਲਤਾਬ ਸਾਹਿਬ ਤੇ ਜਿਹੜਾ ਹੋਇਆ ਕਿਵੇਂ ਦੇਖਦੇ ਹੋ ਰੋ ਜੀ ਕਾਲਤਾਬ ਸਾਹਿਬ ਤੇ ਬਹੁਤ ਵਧੀਆ ਹੋਇਆ ਜੀ ਕਾਲਤਾਬ ਸਾਹਿਬ ਸਰਵੱਚ ਅਦਾਲਤ ਵੀ ਹੈ ਸਿੱਖਾਂ ਦੀ ਸਰਵੱਚ ਸਥਾਨ ਵੀ ਹੈ ਸਿੱਖਾਂ ਦਾ ਤੇ ਸਾਰੇ ਗੱਲੇ ਕਹਿੰਦੇ ਸੀ ਵੀ ਜੋ ਵੀ ਗੱਲ ਆਪਦਾ ਵਿਚਾਰ ਕਾਲਤਾਬ ਸਾਹਿਬ ਤੇ ਪਹੁੰਚਣਾ ਚਾਹੀਦਾ ਪਹੁੰਚੀ ਗੱਲ ਜਿਹਦਰ ਸਭ ਨੇ ਸਮਨ ਕੀਤਾ ਜਿੰਨਾਂ ਜਿਨਾਂ ਨੂੰ ਕੀਤਾ ਉਹ ਸਾਰੇ ਪਹੁੰਚੇ ਉਹਨਾਂ ਨੂੰ ਜਿਵੇਂ ਵੀ ਆ ਮੈਂ ਸਜ਼ਾ ਨਹੀਂ ਕਹੂੰਗਾ ਸੇਵਾ ਲਾਈਆਂ ਜੋ ਉਹ ਸਵਮਾਨ ਨਿਭਾ ਰਹੇ ਆ ਵਰਪੂਰਨ ਤੌਰ ਤੇ ਆਪਦੀਆਂ ਸਵਮਾਨ ਨਿਭਾ ਕੇ ਆਦੀ ਭੁੱਲ ਬਖਸ਼ਾ ਕੇ ਉਥੇ ਗੁਰੂ ਸਾਹਿਬ ਦੇ ਦਰਬਾਰ 'ਚ ਫੇਰ ਹਾਜ਼ਰ ਹੋਣਗੇ ਔਰ ਸਿੰਘ ਸਾਹਿਬ ਆਨ ਅਗਲਾ ਜਿਹੜਾ ਫੈਸਲਾ ਸੁਣਾਉਣਗੇ ਇਸ ਕਰਕੇ ਜਿਹੜਾ ਪੈਂਡਿੰਗ ਹੋਵੇ ਕੇਸ ਉਹਦੇ ਬਾਰੇ ਕੁਝ ਬੋਲਿਆ ਨਹੀਂ ਜਾ ਸਕਦਾ ਹੁੰਦਾ ਸਰ ਫੈਸਲਾ ਹੋਇਆ ਬਰਾੜ ਸਾਹਿਬ ਜਿਹੜਾ ਉਥੇ ਸਬੰਚੀ ਕੈਬਨਿਟ ਨੂੰ ਸਾਧ ਸਾਹਿਬ ਦੇ ਦਸਤਖਤਾਂ ਨਾਲ ਸੀਲ ਤੋਂ ਸਾਧ ਸਾਹਿਬ ਦੀ ਸੀਲ ਤੋਂ ਹਮ ਸਵਾਲ ਪੁੱਛੇ ਗਏ ਸੀ ਨਾ ਸਵਾਲਾਂ ਦੇ ਵਿੱਚ ਉਹਨਾਂ ਨੇ ਕਹਿੰਦਾ ਹਾਂ ਜਾਂ ਨਾਲ ਦੇ ਵਿੱਚ ਸਵਾਲ ਦੇਣਾ ਹੈ ਕੀ ਕਾਲੀ ਦਲ ਦੀ ਸਰਕਾਰ ਨੇ ਕੋਈ ਇਸ ਜਨਾਬਾਰੇ ਜਿਹੜਾ ਕਬੂਲਨਾਮਾ ਹੋਇਆ ਉਹ ਤੁਸੀਂ ਆਪਣੇ ਵਿਚਾਰਾਂ ਦੀ ਪੇਸ਼ ਕਰ। ਮੈਂ ਤਾਂ ਕੁਝ ਨਹੀਂ ਉਹਦੇ ਬਾਰੇ ਕਹਿਣਾ ਚਾਹੁੰਦਾ ਜੀ ਸਾਰਾ ਕੁਝ ਲਾਈਵ ਤੁਸੀਂ ਦੇਖਿਆ ਤੇ ਲਾਈਵ ਦੇਖ ਕੇ ਫਿਰ ਉਹਦੇ ਬਾਅਦ ਜੋ ਜਹਦਰ ਸਾਹਿਬਾਨ ਨੇ ਸਵਾਲ ਜਵਾਬ ਆ ਤੁਸੀਂ ਸਾਰੇ ਸੁਣੇ ਆ ਜੋ ਜਵਾਬ ਜਿਨ੍ਹਾਂ ਨੂੰ ਪੁੱਛੇ ਗਏ ਉਹਨਾਂ ਨੇ ਦਿੱਤੇ ਉਹ ਵੀ ਸੁਣੇ ਆ ਤੇ ਫਿਰ ਉਹਦੇ ਬਾਅਦ ਜੋ ਸਿੰਘ ਸਾਹਿਬਾਨਾਂ ਨੇ ਫਿਰ ਫੈਸਲਾ ਲਿਆ ਉਸ ਚੀਜ਼ ਨੂੰ ਮੱਤੇ ਨਜ਼ਰ ਆ ਕੇ ਉਹ ਵੀ ਸੁਣਿਆ ਜਦੋਂ ਆਪਦੀ ਹਾਈ ਅਥਾਰਟੀ ਤੁਸੀਂ ਮੰਨਦੇ ਆ ਫਿਰ ਉਹ ਤੇ ਕਿੰਤੂ ਪ੍ਰੰਤੂ ਨਹੀਂ ਕੀਤਾ ਜਾ ਸਕਦਾ ਠੀਕ ਹੈ ਕਿੰਤੂ ਪ੍ਰੰਤੂ ਨਹੀਂ ਕੀਤਾ ਜਾ ਸਕਦਾ ਪਰ ਦੂਸਰੇ ਪਾਸੇ ਜਦੋਂ ਸੇਵਾ ਧਲਦੀ ਹੈ ਸੇਵਾ ਮੰਨੀ ਜਾਂਦੀ ਹੈ ਸੇਵਾ ਲਾਈ ਗਈ ਤਨਖਾਹ ਲਾਈ ਗਈ ਉੱਥੇ ਹੀ ਇੱਕ ਹਵਾਲਾ ਹੁੰਦਾ ਹੂੰ ਉਹ ਖੰਭਰੇ ਬਲੈਕ ਜਿਹੜੀਆਂ ਕਿਆਸ ਕਰਾਈਆਂ ਲਾਈਆਂ ਜਾ ਰਹੀਆਂ ਨੇ ਉਹਨਾਂ ਕਿਆਸ ਕਰਾਈਆਂ ਦੇ ਵਿੱਚ ਤੁਸੀਂ ਚਾਲੂ ਦਲ ਦਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਅਗਲਾ ਭਵਿੱਖ ਦਾ ਫੈਸਲਾ ਉਹ ਕੀ ਹੋਵੇ ਦੇਖੋ ਜੀ ਇੱਕ ਜੇ ਆਪਾਂ ਕਾਲ ਪੁਰਖ ਵਾਹਿਗੁਰੂ ਨੂੰ ਜਦੋਂ ਮੰਨਦੇ ਆ ਫਿਰ ਇਹ ਵੀ ਤਾਂ ਗੱਲ ਤੁਸੀਂ ਯਾਦ ਰੱਖੋ ਵੀ ਗੁਰੂ ਰਾਮਦਾਸ ਮਹਾਰਾਜ ਦੇ ਦਰ ਘਰਤੇ ਸੇਵਾਦਾਰ ਬਣ ਕੇ ਬੈਠੇ ਜਾਂ ਕੋਈ ਵੀ ਅਹੁਦੇ ਤੇ ਹੋਵੇ ਬੰਦਾ ਕਿਸੇ ਵੀ ਪਰਿਵਾਰ ਦਾ ਹੋਵੇ ਬੱਚਾ ਜਦੋਂ ਉਹ ਨਿਮਰਤਾ ਦੇ ਨਾਲ ਬੈਠਾ ਸੇਵਾ ਨਿਭਾ ਰਿਹਾ ਉਹਦੇ ਤੇ ਕੋਈ ਅਟੈਕ ਹੁੰਦਾ ਤੇ ਕਾਲਪੁਰਖ ਵਾਹਿਗੁਰੂ ਬੜੀ ਸੌਖੀ ਦੀ ਤਰਾ ਮਤਲਬ ਬਚਾਉਂਦੇ ਆ ਇੱਕ ਚੀਚੀ ਤੇ ਛੱਟ ਵੀ ਨਹੀਂ ਲੱਗਣ ਦਿੰਦੇ ਤੇ ਮੈਂ ਸਮਝਦਾ ਇਸੋਂ ਹੋਰ ਆ ਆਪਾਂ ਨੂੰ ਕੀ ਹੋਰ ਸਿੱਖਣ ਨੂੰ ਜ਼ਰੂਰਤ ਹੈ ਤੇ ਇਹਦਾ ਮਤਲਬ ਆ ਆਉਣ ਵਾਲਾ ਸਮਾਂ ਜਿਹੜਾ ਕਾਲੇ ਦਲ ਦਾ ਉਹ ਚੰਗਾ ਹੀ ਹੈ ਜੋ ਕਾਲਪੁਰਖ ਵਾਹਿਗੁਰੂ ਦੇ ਹੀ ਵਿਧੀ ਅਨੁਸਾਰ ਮੈਂ ਤਾਂ ਉਹ ਬੇਨਤੀ ਕਰਾਂ ਅੱਜ ਤਖਤਾ ਦੇ ਸਿੰਘ ਸਹਿਬ ਵੱਲੋਂ ਪੰਜ ਸਿੰਘ ਸਹਿਬ ਵੱਲੋਂ ਜਿਹੜੀਆਂ ਬੰਦਸ਼ਾਂ ਕੁਛ ਲਾਈਆਂ ਕਾਲੀ ਨਾਲ ਦੀ ਉਹਨਾਂ ਦੇ ਅਧੀਨ ਜਿਵੇਂ ਕਿਹਾ ਸੀ ਵੀ ਇਹਦਾ ਅਸਤੀਫਾ ਜਿਹੜਾ ਮਨਜ਼ੂਰ ਕੀਤਾ ਜਾਵੇ ਜਿਹੜਾ ਅਸਤੀਫਾ ਹਲੇ ਤੱਕ ਮਨਜ਼ੂਰ ਨਹੀਂ ਕੀਤਾ ਗਿਆ ਜਾਂ ਉਹਦੇ ਤੇ ਜਿਹੜੀ ਕੱਲ ਕੋਰ ਕਮੇਟੀ ਦੀ ਮੀਟਿੰਗ ਹੋਈ ਆ ਉਹਦੇ ਵਿੱਚ ਕੋਰ ਕਮੇਟੀ ਦੇ ਵਿੱਚ ਕੋਈ ਫੈਸਲਾ ਨਹੀਂ ਲਿਆ ਗਿਆ ਉਹਦੇ ਵਿੱਚ ਨੇ ਜਿਹੜਾ ਹੈਗਾ ਡਰੇ ਕਰਨਾ ਦੇਰੀ ਕਰਨ ਦਾ ਕੀ ਕੋਈ ਸਮਝ ਨਹੀਂ ਪਤਾ ਜੀ ਇਹ ਹਾਈ ਕਮਾਂਡ ਨੂੰ ਪਤਾ ਅਸੀਂ ਤਾਂ ਉਹਨਾਂ ਤੋਂ ਬਹੁਤ ਜੂਨੀਅਰ ਹਾਂ ਤੇ ਮੀਟਿੰਗਾਂ ਉਹਨਾਂ ਦੀ ਹੋਈ ਆ ਕੱਲ ਜ਼ਰੂਰ ਕੋਈ ਅਹਿਮ ਫੈਸਲੇ ਹੁੰਦੇ ਆ ਜਿਵੇਂ ਵਿੱਚ ਹਮਲੇ ਦੀ ਗੱਲ ਆ ਗਈ ਸੀ ਉਹਦੀ ਨਖੇਦੀ ਕਰਨੀ ਜਾਂ ਹੋਰ ਆਉਣ ਵਾਲੇ ਦਿਨਾਂ 'ਚ ਫਿਰ ਮੀਟਿੰਗ ਰੱਖਣਗੇ ਉਹਦੇ ਬਾਅਦ ਫਿਰ ਆਪਾਂ ਇਹ ਸਵਾਲ ਕਰ ਸਕਦੇ ਹਾਂ ਬਹੁਤ ਧੰਨਵਾਦ ਸਰ ਇੱਕ 84 ਉਹਦੇ ਬਾਰੇ ਕੀ ਵਿਚਾਰ ਨਿਸ਼ਾਨਾ ਤਾਂ ਵੇਖੋ ਜੀ ਜੇ ਗੁਰਸਿੱਖਾਂ ਦੇ ਕੋਈ ਗੋਲੀ ਚਲਾਉਂਦਾ ਕੋਈ ਕੋਈ ਚੰਗਾ ਤਾਂ ਕਹਿੰਦਾ ਨਹੀਂ ਇਸ ਗੱਲ ਨੂੰ ਇਹ ਤਾਂ ਬਹੁਤ ਅਨੰਦਨਜੋਗ ਗੱਲ ਆ ਜਦੋਂ ਕਾਲਪੁਰਖ ਵਾਹਿਗੁਰੂ ਅਕਾਲ ਤਖਤ ਸਾਹਿਬ ਦੇ ਮਾਰਗ ਸੰਮਖ ਉਹ ਅਰਦਾਸ ਬੇਨਤੀ ਨੂੰ ਸਿੱਖ ਕਰਦਾ ਹੈ ਤਾਂ ਉਹ ਸਿੰਘ ਸਹਿਬਾਨ ਜੋ ਹੁਕਮ ਲਾਉਂਦੇ ਆ ਉਹ ਬੜੀ ਨਿਮਰਤਾ ਦੇ ਨਾਲ ਸੇਵਾ ਨਿਭਾ ਰਿਹਾ ਹੈ ਉਸ ਵਿਅਕਤੀ ਨੂੰ ਮੈਂ ਸਮਝਦਾ ਇਹ ਗੱਲ ਮੈਂ ਇੱਕ ਬਹੁਤ ਵੱਡੀ ਗੱਲ ਸਿੱਖਣ ਵਾਲੀ ਹੈ ਵੀ ਜਿਹੜੀ ਸਾਰੀ ਅਕਾਲੀ ਲੀਡਰਸ਼ਿਪ ਉੱਤੇ ਪੇਸ਼ ਹੋਈ ਜਿਸ ਢੰਗ ਦੇ ਨਾਲ ਜਹਦਰ ਜੀ ਨੇ ਸੁਣਵਾਈ ਕੀਤੀ ਕੇਸ ਦੀ ਇਹਦੇ ਨਾਲ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਅੱਜ 20-22 ਸਾਲ ਦੀਆਂ ਹੋਈਆਂ ਜਿਨ੍ਹਾਂ ਨੇ ਅਜੇ ਪਹਿਲਾਂ ਅਕਾਲ ਤਖਤ ਸਾਹਿਬ ਦੇ ਫੈਸਲੇ ਇਸੀ ਤਰ੍ਹਾਂ ਆਪਦੇ ਕਿਤਾਬਾਂ 'ਚ ਹੀ ਪੜ੍ਹੇ ਆ ਦੇਖੇ ਨਹੀਂ ਉਹਨਾਂ ਲਈ ਬਹੁਤ ਮਹਾਨਤਾ ਵਾਲਾ ਜਾਂ ਸਮਾਂ ਹੈ ਕਿਉਂਕਿ ਵੀ ਸਾਡੇ ਸਿੱਖਾਂ 'ਚ ਵੇਖੋ ਕਿੰਡੀ ਸੋਹਣੀ ਪਰੰਪਰਾ ਹੈ ਵੀ ਕੋਈ ਕਿੱਡਾ ਵੀ ਤਗੜਾ ਹੋਵੇ ਕਿੱਡੀਆਂ ਵੀ ਸਰਕਾਰਾਂ ਹੰਡਾ ਲੇ ਜਦੋਂ ਅਕਾਲ ਤਾ ਸਭ ਤੇ ਪੇਸ਼ ਹੁੰਦਾ ਨੰਬਰਤਾ ਦੇ ਨਾਲ ਤੇ ਸਾਡਾ ਇੱਕ ਤਖਤ ਹੈ ਕਿਸੇ ਹੋਰ ਧਰਮ ਕੋਲੇ ਇਹ ਚੀਜ਼ ਨਹੀਂ ਹੈ ਸਿੱਖਣ ਵਾਲੀ ਗੱਲ ਆ ਸਾਡੇ ਵਾਸਤੇ ਕਿ ਉਹ ਨੰਬਰਤਾ ਦੇ ਨਾਲ ਪੇਸ਼ ਹੁੰਦਾ ਤੇ ਅਸੀਂ ਆਪਦੀ ਜਿਹੜੀ ਗੱਲ ਆ ਆਪਦੇ ਘਰੇ ਬਹਿ ਕੇ ਨਿਬੇੜ ਲੈਨੇ ਆ ਤਾਂ ਇਹ ਸਾਡੇ ਬਹੁਤ ਵੱਡੀ ਜਿਹੜੀ ਆ ਪੰਚਾਇਤੀ ਰੂਪ 'ਚ ਫੈਸਲਾ ਜਿਹੜਾ ਪੰਜ ਸੈਂਕ ਸੰਗਵਾਨਾਂ ਦਾ ਇਹ ਇੱਕ ਬਹੁਤ ਵੱਡੀ ਦੇਣ ਸਾਡੇ ਜਿਹੜੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜਿਹੜੇ ਸਰਜਨਹਾਰ ਨੇ ਜਿਹੜੇ ਤਖਤ ਸਾਹਿਬ ਜਿਨ੍ਹਾਂ ਦੇ ਆਪਾਂ ਨਤਮਸਤਕ ਹੁੰਨੇ ਉੱਥੇ ਜਾ ਕੇ ਇਹ ਉਹਨਾਂ ਦੀ ਬਹੁਤ ਵੱਡੀ ਦੇਣ ਆ ਸਾਡੇ ਸਿੱਖ ਧਰਮ ਵਾਸਤੇ ਨਵੀਆਂ ਪੀੜ੍ਹੀਆਂ ਦੇ ਸਿੱਖਿਆ ਵਾਸਤੇ ਇਹ ਨਿਸ਼ਾਨੀਆਂ ਨੇ ਕਾਇਮ ਹੋ ਜਾਂਦੀਆਂ ਹੁੰਦੀਆਂ ਇਹ ਉਮਰਾਂ ਭਰ ਰਹਿੰਦੀਆਂ ਹੁੰਦੀਆਂ ਜੇ ਅੱਜ ਕੋਈ ਪੁੱਛੇ ਨਾ ਮਹਾਰਾਜ ਰਣਜੀਤ ਸਿੰਘ ਨੂੰ ਕਿਉਂ ਬੰਨਿਆ ਗਿਆ ਸੀ ਇਹ ਕਾਲ ਤਾਂ ਸਭ ਤੋਂ ਉਹ ਕਿਹੜਾ ਵੋਟਾਂ ਦਾ ਰਾਜ ਸੀ ਜਾਂ ਵੋਟਾਂ ਪੈਂਦੀਆਂ ਸੀ ਜਾਂ ਵੋਟਾਂ ਲੈਣੀਆਂ ਸੀ ਉਦੋਂ ਵੀ ਕਾਲੀ ਫੂਲਾ ਸਿੰਘ ਜੀ ਨੇ ਕਿਹਾ ਸੀ ਵੀ ਪਰ ਇਹ ਕਿੱਸ ਵੀ ਜਦੋਂ ਬੰਨ ਲਿਆ ਉਹਨਾਂ ਨੂੰ ਫਿਰ ਕੋੜੇ ਨਹੀਂ ਮਾਰੀ ਠੀਕ ਹੈ ਨਾ ਜੀ ਫਿਰ ਇਹ ਕਿਹਾ ਵੀ ਸਾਡੇ ਬਹੁਤ ਵੱਡੇ ਜਿਹੜੇ ਸਾਡੇ ਮਹਾਰਾਜੇ ਨੇ ਇਹਨਾਂ ਦਾ ਸਤਿਕਾਰ ਕਰਨਾ ਤਾਂ ਉਹਨਾਂ ਨੂੰ ਜੋ ਸੇਵਾ ਲਾਈਆਂ ਉਹਨਾਂ ਨੇ ਨਿਭਾਈਆਂ ਔਰ ਉਹਨਾਂ ਦੇ ਘਰੋਂ 1000 ਰੁਪਏ ਦੀ ਡੇਲੀ ਦੇਗ ਜਿਹੜੀ ਆ ਉਦੋਂ ਤੱਕ ਜਾਂਦੀ ਰਹੀ ਜਦੋਂ ਤੱਕ ਖਾਲਸਾ ਰਾਜਾ ਕਾਇਮ ਰਿਹਾ ਇਸ ਕਰਕੇ ਇਹ ਜਿਹੜੇ ਰਾਜਪਾਗ ਹੁੰਦੇ ਆ ਇਹਨਾਂ ਦੇ ਨਾਲ ਹੀ ਸਾਡੀ ਸਿੱਖ ਪਰੰਪਰਾਵਾਂ ਦੀ ਚੜ੍ਹਦੀ ਕਲਾ ਰਹਿੰਦੀ ਆ ਤੇ ਲੋਕਾਂ ਦੇ ਸਿੱਖਣ ਨੂੰ ਇਤਿਹਾਸ ਬਣਦਾ ਰਹਿੰਦਾ ਬਰਾੜ ਸਾਹਿਬ ਜੀ ਨੇ ਦੇਖਦੇ ਵੀ 2015 ਦੇ ਵਿੱਚ ਸਰਕਾਰ ਦੇ ਸਮੇਂ ਵਿਆਦ ਵੀ ਹੋਈ ਤੇ ਹੁਣ ਆ ਕਿ ਜਿਹੜਾ ਉਦੋਂ ਜਿਹੜੇ ਇਹਨਾਂ ਦੇ ਫੈਸਲੇ ਨਹੀਂ ਹੋਏ ਜਿਸ ਤਰ੍ਹਾਂ ਸੌਦਾ ਸਾਧ ਨੂੰ ਮਾਫੀ ਦੀ ਗੱਲ ਵੀ ਉੱਥੇ ਮੰਨੀ ਗਈ ਆ ਹੁਣ ਇੰਨੇ ਸਮੇਂ ਬਾਅਦ ਆ ਕੇ ਜਿਹੜਾ ਮਾਫੀ ਦਾ ਇਹ ਕੀ ਕਾਰਨ ਆ ਵੀ ਉਹ ਇਹ ਤਾਂ ਹੁਣ ਤਾਕਤ ਸਾਹਿਬ ਹੀ ਜਵਾਬ ਉੱਥੋਂ ਹੀ ਮਿਲ ਸਕਦਾ ਜੀ ਆਪਾਂ ਹੁਣ ਕਿਹੜਾ ਆਪਾਂ ਉੱਥੇ ਕੋਈ ਨੰਬਰਦਾਰ ਆ ਠੀਕ ਆਪਦਾ ਇੱਕ ਨਮਾਣੇ ਜਿ ਸਿੱਖ ਆ ਵੀ ਇਹ ਕਿੰਨਾ ਚਿਰ ਲੱਗਿਆ ਕੀ ਗੱਲ ਹੋਈ ਕੀ ਬਾਤ ਹੋਈ ਵੇਖੋ ਇਹ ਨਤਾਰੇ ਤਾਂ ਬਾਅਦ ਚ ਹੀ ਹੁੰਦੇ ਹੁੰਦੇ ਗੱਲਾਂ ਦੇ ਸੋ ਹੋ ਗਏ ਇਹ ਗੱਲ ਨਿਬੜ ਗਈ